ਖਬਰ ਜਲੰਧਰ ਤੋਂ ਆ ਰਹੀ ਹੈ। ਜਲੰਧਰ ਤੋਂ ਪਾਕਿਸਤਾਨੀ ਜਾਸੂਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਜੀ ਹਾਂ, ਭਾਰਗੋ ਕੰਪ ਅ, ਕੈਂਪ ਅ, ਪੁਲਿਸ ਨੇ ਗ੍ਰਿਫਤਾਰੀ ਕੀਤੀ ਹੈ ਔਰ ਗੁਜਰਾਤ ਪੁਲਿਸ ਦੇ ਨਾਲ ਮਿਲ ਕੇ ਗ੍ਰਿਫਤਾਰੀ ਕੀਤੀ ਗਈ ਹੈ। ਦੱਸ ਦਈਏ ਕਿ ਜਲੰਧਰ ਦੇ ਅਵਤਾਰ ਨਗਰ ਦੇ ਵਿੱਚ ਬੈਠ ਕੇ ਇਹ ਨੌਜਵਾਨ ਪਾਕਿਸਤਾਨ ਨੂੰ ਜਾਣਕਾਰੀ ਭੇਜ ਰਿਹਾ ਸੀ, ਆਈਐਸਐਸ ISI ਨੂੰ ਜਾਣਕਾਰੀ ਭੇਜ ਰਿਹਾ ਸੀ, ਜੋ ਕਿ ਪਾਕਿਸਤਾਨ ਦੀ ਖੂਫੀਆ ਏਜੰਸੀ ਹੈ। ਤਾਂ ਖੂਫੀਆ ਜਾਣਕਾਰੀ ਸਾਂਝੀ ਕੀਤੀ ਜਾ ਰਹੀ ਸੀ। ਪੰਜਾਬ ਦੇ ਵਿੱਚ ਬੈਠ ਕੇ ਸਾਰੀ ਜਾਣਕਾਰੀ ਇਸ ਵਿਅਕਤੀ ਦੇ ਵੱਲੋਂ ਪਾਕਿਸਤਾਨ ਨੂੰ ਭੇਜੀ ਜਾ ਰਹੀ ਸੀ। ਤਾਂ ਦੱਸ ਦਈਏ ਕਿ ਇਸ ਦੇ ਵੱਲੋਂ ਇੱਕ ਐਪ ਬਣਾਈ ਗਈ ਸੀ, ਜਿਸ ਐਪ ਦੇ ਉੱਤੇ ਇਹ ਭਾਰਤ ਦੇ ਜੋ ਚੈਨਲ ਨੇ ਉਹਨਾਂ ਦੇ ਉੱਤੇ ਅ, ਕਿਹੜੀਆਂ ਖਬਰਾਂ ਪਾਕਿਸਤਾਨ ਸੰਬੰਧੀ ਚੱਲ ਰਹੀਆਂ ਨੇ, ਤਾਂ ਉਹ ਸਾਰੀਆਂ ਖਬਰਾਂ ਇਹਨਾਂ ਦੇ ਵੱਲੋਂ ਸਾਂਝੀਆਂ ਕੀਤੀਆਂ ਜਾ ਰਹੀਆਂ ਸੀ ਪਾਕਿਸਤਾਨ ਦੀ ਖੂਫੀਆ ਏਜੰਸੀ ISI ਦੇ ਨਾਲ। ਤਾਂ ਦੱਸ ਦਈਏ ਕਿ ਅਵਤਾਰ ਨਗਰ ਚੋਂ ਇਹ ਗ੍ਰਿਫਤਾਰੀ ਹੋਈ ਹੈ। ਜਲੰਧਰ ਅ, ਦੇ ਅਵਤਾਰ ਨਗਰ ਤੋਂ ਭਾਰਗੋ ਕੈਂਪ ਤੇ ਗੁਜਰਾਤ ਦੀ ਪੁਲਿਸ ਦੇ ਵੱਲੋਂ ਇਹ ਗ੍ਰਿਫਤਾਰੀ ਕੀਤੀ ਗਈ ਹੈ। ਅ, ਗੁਜਰਾਤ ਪੁਲਿਸ ਦੇ ਵੱਲੋਂ ਅ, ਕਮਿਸ਼ਨਰੇਟ ਪੁਲਿਸ ਨੂੰ ਜਾਣਕਾਰੀ ਦਿੱਤੀ ਗਈ ਸੀ ਕਿ ਪਾਕਿਸਤਾਨ ਨੂੰ ਸੂਚਨਾ ਦੇਣ ਵਾਲਾ ਇੱਕ ਜਾਸੂਸ ਜਲੰਧਰ ਦੇ ਵਿੱਚੋਂ ਐਕਟਿਵ ਹੈ, ਜਿਸ ਤੋਂ ਬਾਅਦ ਗੁਜਰਾਤ ਪੁਲਿਸ ਸਿਟੀ ਪੁਲਿਸ ਦੀਆਂ ਟੀਮਾਂ ਦੀ ਮਦਦ ਦੇ ਨਾਲ ਪਾਕਿਸਤਾਨੀ ਜਾਸੂਸ ਤੱਕ ਪਹੁੰਚਦੀਆਂ ਨੇ ਅਤੇ ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਔਰ ਗੁਜਰਾਤ ਪੁਲਿਸ ਪਾਕਿਸਤਾਨੀ ਜਾਸੂਸ ਨੂੰ ਹੁਣ ਆਪਣੇ ਨਾਲ ਲੈ ਕੇ ਚਲੀ ਗਈ ਹੈ ਔਰ ਉੱਥੇ ਉਸਦੇ ਕੋਲੋਂ ਪੁੱਛਗਿੱਛ ਕੀਤੀ ਜਾਵੇਗੀ ਕਿ ਆਖਿਰ ਕਿਹਨਾਂ ਦੇ ਨਾਲ ਜਾਣਕਾਰੀ ਉਸਦੇ ਵੱਲੋਂ ਇਹ ਸਾਂਝੀ ਕੀਤੀ ਜਾ ਰਹੀ ਸੀ ਔਰ।